ਤੇ ਕੇਵਲ ਤੇ ਕੇਵਲ ਮਨ 'ਚ ਇਹ ਨਾ ਵਿਚਾਰ ਰੱਖੀਏ ਵੀ ਸਤਿਗੁਰੂ ਨੇ ਗੱਲ ਸਿਰਫ ਮਲਕ ਭਾਗੋ ਨੂੰ ਹੀ ਆਖੀ ਹੈ। ਉਦੋਂ ਇੱਕ ਮਲਕ ਭਾਗੋ ਸੀ, ਅੱਜ ਥਾਂ ਥਾਂ ਮਲਕ ਭਾਗੋ ਬੈਠੇ ਨੇ। ਅੱਜ ਸਾਡੇ ਵਿੱਚ ਸਾਧ ਸੰਗਤ ਕਈ ਨੇ, ਅਸੀਂ ਕੇਵਲ ਤੇ ਕੇਵਲ ਇਹ ਨਾ ਜਾਣੀਏ ਵੀ ਗੁਰੂ ਨੇ ਗੱਲ ਕੇਵਲ ਉਸ ਮਲਕ ਭਾਗੋ ਨੂੰ ਆਖੀ ਹੈ। ਆਪਣੇ ਅੰਦਰ ਝਾਤੀ ਮਾਰੀਏ ਵੀ ਸਾਡੀ ਕਮਾਈ ਕਾਹਦੇ ਤੇ ਟਿਕੀ ਹੋਈ ਹੈ, ਸਾਡੀ ਕਮਾਈ ਕਾਹਦੇ ਤੇ ਟਿਕੀ ਹੋਈ ਹੈ। ਜੇ ਸਾਧ ਸੰਗਤ Punjab ਦੀ ਜਵਾਨੀ ਦਾ ਘਾਣ ਕਰਨ ਦੇ ਵਿੱਚ ਨਸ਼ੇ ਦਾ ਸਭ ਤੋਂ ਵੱਡਾ ਹੱਥ ਹੈ, ਤੇ ਨਸ਼ਾ ਵੇਚਣ ਵਾਲੇ ਵੀ ਤਾਂ ਸਾਡੇ 'ਚ ਹੀ ਬੈਠੇ ਨੇ, ਨਸ਼ੇ ਤੋਂ ਕਮਾਈ ਕਰਨ ਵਾਲੇ ਵੀ ਤੇ ਸਾਡੇ 'ਚ ਹੀ ਬੈਠੇ ਨੇ। ਤੇ ਮੈਂ ਬੇਨਤੀ ਕਰਾਂ, ਅੱਜ ਭਾਵੇਂ ਅਸੀਂ ਉਸ ਪੈਸੇ ਦੇ ਨਾਲ ਆਪਦੇ ਆਪ ਨੂੰ ਜਾਣੀਏ ਵੀ ਸਾਡੇ ਵਰਗਾ ਰਾਜਾ ਕੋਈ ਨਹੀਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਧ ਸੰਗਤ ਜਿਹੜਾ ਹਾਲ ਸਾਡਾ ਹੋਣਾ ਹੈ ਨਾ, ਮੈਂ ਬੇਨਤੀ ਕਰਾਂ, ਲੋਕਾਂ ਨੇ ਵੇਖ ਕੇ ਇਹ ਕਹਿਣਾ ਵੀ ਇਹਨੇ ਆਪਣੇ ਜੀਵਨ ਦੇ ਵਿੱਚ ਇੰਨੇ ਗੁਨਾਹ ਕੀਤੇ। ਸਾਰੇ ਇਹ ਦੁਆਵਾਂ ਕਰਨਗੇ, ਕਹਿੰਦੇ ਨੇ ਮਾੜੇ ਬੰਦੇ ਦੀ ਸਾਧ ਸੰਗਤ ਦੁਆ ਕੋਈ ਨਹੀਂ ਕਰਦਾ, ਪਰ ਸਾਰੇ ਦੁਆ ਇਹ ਕਰਨਗੇ ਵੀ ਰੱਬਾ ਇਹਦੇ ਵਰਗਾ ਕਿਸੇ ਨਾਲ ਦੁਨੀਆ ਦੇ ਵਿੱਚ ਨਾ ਹੋਵੇ। ਜਿਹੜੇ ਕਿਸਿਆਂ ਦੇ ਪੁੱਤਾਂ ਦੀ ਲਿਹਾਜ਼ ਨਹੀਂ ਨਾ ਕਰਦੇ, ਬਚਣੇ ਆਪਣੇ ਵੀ ਨਹੀਂ, ਬਚਣੇ ਆਪਦੇ ਵੀ ਨਹੀਂ, ਜਿਹੜੇ ਕਿਸੇ ਦੇ ਪੁੱਤਾਂ ਦੀ ਲਿਹਾਜ਼ ਨਹੀਂ ਕਰਦੇ। ਜਦੋਂ ਮਾਵਾਂ ਰੋਂਦੀਆਂ ਨੇ ਨਾ, ਜਦੋਂ ਉਹ ਪਿਓ ਰੋਂਦੇ ਨੇ ਜਿਨ੍ਹਾਂ ਦੇ ਜਵਾਨੀ ਪਹਿਰੇ ਪੁੱਤ ਚਲੇ ਜਾਂਦੇ ਨੇ, ਨਸ਼ੇ ਦੀ ਭੇਟ ਚੜ੍ਹ ਜਾਂਦੇ ਨੇ। ਮੈਨੂੰ ਇੱਕ ਮਾਤਾ ਮਿਲੀ, ਮਾਤਾ ਨੇ ਇੱਕ ਗੱਲ ਆਖੀ, ਕਹਿੰਦੇ ਪੁੱਤਰ ਅਰਦਾਸ ਕਰੀਂ ਵੀ ਸਾਡਾ ਪੁੱਤਰ ਨਸ਼ਾ ਛੱਡ ਜਾਵੇ। ਮੈਂ ਕਿਹਾ ਮਾਂ ਨਸ਼ਾ ਕਿਹੜਾ ਖਾਂਦਾ ਹੈ? ਕਹਿੰਦੀ ਛੱਡਦਾ ਕੁਝ ਨਹੀਂ, ਸਿਰੇ ਵਾਲੀ ਗੱਲ ਚਿੱਟਾ ਖਾਂਦਾ, ਚਿੱਟਾ ਲਾਉਂਦਾ। ਤੇ ਮੈਂ ਮਾਂ ਨੂੰ ਪਤਾ ਕੀ ਗੱਲ ਆਖੀ, ਮੈਂ ਕਿਹਾ ਮਾਤਾ ਮੈਂ ਅਰਦਾਸ ਜ਼ਰੂਰ ਕਰਦਾ ਗੁਰੂ ਦੇ ਚਰਨਾਂ 'ਚ, ਪਰ ਇੱਕ ਗੱਲ ਝਾਤੀ ਆਪਦੇ ਵੱਲ ਵੀ ਮਾਰਿਓ। ਝਾਤੀ ਇਸ ਗੱਲੋਂ ਆਪਣੇ ਵੱਲ ਮਾਰਨੀ ਹੈ ਵੀ ਜਿਸ ਦਿਨ ਬੱਚੇ ਦਾ ਜਨਮ ਹੁੰਦਾ ਹੈ ਨਾ, ਜਿਸ ਦਿਨ ਬੱਚੇ ਦਾ ਜਨਮ ਹੋ ਜਾਂਦਾ ਹੈ ਤੇ ਘਰ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ, ਪਿਓ ਫੁੱਲਿਆ ਨਹੀਂ ਸਮਾਉਂਦਾ, ਮਾਂ ਫੁੱਲਿਆ ਨਹੀਂ ਸਮਾਉਂਦੀ, ਘਰ ਦੇ ਵਿੱਚ ਪੁੱਤਰ ਹੋ ਗਿਆ, ਅਸੀਂ ਲੰਡੂ ਵੰਡਦੇ ਹਾਂ ਦੂਰ ਦੂਰ ਜਾ ਕੇ, ਘਰ ਦੇ ਵਿੱਚ ਸਹਿਜ ਪਾਠ ਵੀ ਕਰਵਾਉਂਦੇ ਆ। ਤੇ ਜਦੋਂ ਸਾਧ ਸੰਗਤ ਸਹਿਜ ਪਾਠ ਕਰਵਾਉਂਦੇ ਆ ਨਾ, ਗੁਰੂ ਹਜੇ ਗੁਰਦੁਆਰਾ ਸਾਹਿਬ ਨਹੀਂ ਪਹੁੰਚਿਆ ਹੁੰਦਾ, ਇੱਧਰ ਬੋਤਲਾਂ ਪਹਿਲਾਂ ਖੁੱਲ ਜਾਂਦੀਆਂ ਨੇ। ਕਈ ਵਿੱਚੋਂ ਇਹੋ ਜਿਹੇ ਵੀ ਹੁੰਦੇ ਨੇ ਨਾ ਰਿਸ਼ਤੇਦਾਰੀ 'ਚ ਜਿਹੜੇ ਕਹਿੰਦੇ ਨੇ ਮਿੱਠਾ ਨਹੀਂ ਮੂੰਹ ਕੌੜਾ ਹੋਣਾ ਚਾਹੀਦਾ। ਤੇ ਜਦੋਂ ਸਾਧ ਸੰਗਤ ਜਿਹੜੇ ਬੱਚੇ ਦੇ ਜਨਮ ਦੇ ਉੱਤੇ ਤੁਸੀਂ ਲੋਕਾਂ ਨੂੰ ਸ਼ਰਾਬਾਂ ਪਿਆਈਆਂ ਹੋਣ, ਉਹ ਬੱਚਾ ਵੱਡਾ ਹੋ ਕੇ ਗੁਰਮੁਖ ਬਣ ਜੇ, ਅਸੀਂ ਕਿੱਥੋਂ ਭਾਲਦੇ ਆ? ਜਿਹਦੇ ਜਨਮ ਦੇ ਉੱਤੇ ਲੋਕਾਂ ਨੂੰ ਨਸ਼ਾ ਕਰਵਾਇਆ ਹੋਵੇ, ਉਹ ਨਸ਼ੇ ਤੋਂ ਰਹਿਤ ਰਹਿ ਜੇ, ਸਾਧ ਸੰਗਤ ਤੇ ਅਸੀਂ ਕਿਉਂ ਪਾਲਦੇ ਆ? ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਮਹਾਰਾਜ ਕਹਿੰਦੇ ਜਿਹੜਾ ਕੁਝ ਬੀਜਿਆ ਏ ਨਾ ਜ਼ਮੀਨ ਦੇ ਵਿੱਚ, ਜਿਹੜਾ ਕੁਝ ਬੰਦਾ ਬੀਜਦਾ ਏ ਉਹੀਓ ਕੁਝ ਵੱਢਣਾ ਪੈਣਾ ਹੈ। ਤੇ ਸਾਧ ਸੰਗਤ ਜੇ ਅਸੀਂ ਜ਼ਮੀਨ ਦੇ ਵਿੱਚ, ਜੇ ਅਸੀਂ ਆਪਣੇ ਧੀਆਂ ਪੁੱਤਰਾਂ ਦੇ ਅੰਦਰ ਗੁਰਬਾਣੀ ਨੂੰ ਬੀਜਿਆ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਧ ਸੰਗਤ ਤੋਂ ਗੁਰੂ ਦੇ ਲੜ ਐਸਾ ਲੱਗੇਗਾ, ਸਤਿਗੁਰੂ ਦਾਤਾਰ ਪਿਤਾ ਦੇ ਚਰਨਾਂ ਦੇ ਨਾਲ ਐਸਾ ਜੁੜੇਗਾ, ਆ ਨਸ਼ੇ ਤੱਕ ਹੀ ਭਾਵੇਂ ਜਿਹੜੀ ਮਰਜ਼ੀ ਬਲਾ ਆ ਜਾਵੇ, ਗੁਰੂ ਤੋਂ ਨਹੀਂ ਦੂਰ ਕਰ ਸਕਦੀ। ਪਰ ਜੇ ਸਾਧ ਸੰਗਤ ਅਸੀਂ ਆਪਣੇ ਬੱਚਿਆਂ ਦੇ ਵਿੱਚ ਗੁਰਸਿੱਖੀ ਨੂੰ ਨਹੀਂ ਬੀਜਿਆ ਨਾ, ਤੇ ਇਹ ਸਾਧ ਸੰਗਤ ਆਉਣ ਵਾਲੇ ਸਮੇਂ 'ਚ ਸਿੱਟੇ ਬਹੁਤ ਭਿਆਨਕ ਨਿਕਲਣੇ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਆਪਾਂ ਜਿੰਨੇ ਗੁਰੂ ਦੇ ਚਰਨਾਂ ਦੇ ਵਿੱਚ ਆਏ ਨੇ, ਫਰਜ਼ ਸਾਡਾ ਏ। ਮੇਰੇ ਨੌਜਵਾਨ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ, ਵੀਰੋ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਣ ਕਰਕੇ ਸਾਨੂੰ ਧੀਆਂ ਤੇ ਪੁੱਤ ਆਖਿਆ। ਤੇ ਜਦੋਂ ਸਾਧ ਸੰਗਤ ਕੋਈ ਪੁੱਤ ਆਖੇ ਨਾ, ਉਹਦੇ ਵਿੱਚ ਰਾਜ ਬੜਾ ਵੱਡਾ ਹੁੰਦਾ ਹੈ। ਜਦੋਂ ਕੋਈ ਬਗਾਨਾ ਪੁੱਤ ਆਖਦਾ, ਮੈਂ ਗੁਰੂ ਨੂੰ ਬਗਾਨਾ ਨਹੀਂ ਆਖ ਰਿਹਾ, ਮਾਫ ਕਰਿਓ, ਮੈਂ ਦੁਨਿਆਵੀ ਗੱਲ ਕਰ ਰਿਹਾ। ਜਦੋਂ ਤੁਹਾਨੂੰ ਕੋਈ ਵੀ ਬਜ਼ੁਰਗ ਆ ਕੇ ਪੁੱਤ ਆਖੇਗਾ ਨਾ, ਤੇ ਤੁਹਾਡੇ ਮਨ ਦੇ ਵਿੱਚ ਅਪਣੱਤ ਜਾਗੇਗੀ ਵੀ ਇਹ ਬਜ਼ੁਰਗ ਨੇ ਮੈਨੂੰ ਪੁੱਤ ਆਖਿਆ। ਤੇ ਇਸ ਗੱਲ ਦਾ ਪਤਾ ਉਹਨਾਂ ਨੂੰ ਲੱਗੇਗਾ ਕਈ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪਿਓ ਦਾ ਸਾਇਆ ਨਹੀਂ ਹੁੰਦਾ, ਉਹਨਾਂ ਨੂੰ ਪਤਾ ਲੱਗੇਗਾ ਵੀ ਜਦੋਂ ਪਿਓ ਪੁੱਤ ਕਹਿੰਦਾ ਤੇ ਉਦੋਂ ਮਨ ਦੇ ਵਿੱਚ ਕਿੰਨਾ ਖੇੜਾ ਆਉਂਦਾ ਹੈ। ਤੇ ਕਲਗੀਧਰ ਮਹਾਰਾਜ ਨੇ ਸਾਨੂੰ ਪੁੱਤ ਆਖਿਆ, ਆਪਦੇ ਚਾਰ ਕੁਰਬਾਨ ਕਰਕੇ ਨਾ ਇੱਕ ਗੱਲ ਆਖੀ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ। ਉਹਨੇ ਸ਼ੀਸ਼ੇ ਵਿੱਚ ਵੇਖੀਏ ਤੇ ਸਹੀ ਵੀ ਜਿਹੜੇ ਗੁਰੂ ਨੇ ਸਾਨੂੰ ਆਪਣੇ ਪੁੱਤ ਆਖਿਆ, ਸਾਡਾ ਚਿਹਰਾ ਮੋਹਰਾ ਬਾਪੂ ਨਾਲ ਮਿਲਦਾ ਹੈ ਕਿ ਨਹੀਂ ਮਿਲਦਾ? ਸਾਡਾ ਚਿਹਰਾ ਮੋਹਰਾ ਗੁਰੂ ਦੇ ਨਾਲ ਮਿਲਦਾ ਹੈ ਕਿ ਨਹੀਂ ਮਿਲਦਾ? ਤੇ ਜੇ ਨਹੀਂ ਮਿਲਦਾ ਸਾਧ ਸੰਗਤ, ਮੈਂ ਕੇਵਲ ਇਹ ਗੱਲ ਨਹੀਂ ਕਹਿੰਦਾ ਵੀ ਅਸੀਂ ਅੰਦਰੋਂ ਤਿਆਰ ਨਹੀਂ ਹੋਣਾ, ਅਸੀਂ ਕੇਵਲ ਤੇ ਕੇਵਲ ਬਾਹਰੋਂ ਤੋਂ ਪਹਿਲਾਂ ਤਿਆਰ ਹੋਈਏ। ਬਾਹਰੋਂ ਵੇਖ ਕੇ ਕੋਈ ਇਹ ਗੱਲ ਤਾਂ ਆਖੇ ਵੀ ਹਾਂ ਇਹਦੇ ਮੂੰਹ ਤੇ ਦਾੜਾ ਏ, ਇਹਦੇ ਸਿਰ ਦੇ ਉੱਤੇ ਕੇਸ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤ ਹੈ। ਅੰਦਰੋਂ ਅਸੀਂ ਆਪਣੇ ਆਪ ਨੂੰ ਹੌਲੀ ਹੌਲੀ ਤਿਆਰ ਕਰੀਏ, ਸਤਿਗੁਰੂ ਦੀ ਬਾਣੀ ਪੜ੍ਹੀਏ, ਇਤਿਹਾਸ ਪੜ੍ਹੀਏ, ਅੰਦਰੋਂ ਗੁਰੂ ਆਪ ਕਿਰਪਾ ਕਰੇਗਾ। ਜਦੋਂ ਸਿੱਖਾ ਤੂੰ ਬਾਹਰੋਂ ਤਿਆਰ ਬਰ ਤਿਆਰ ਹੋ ਗਿਆ ਨਾ, ਜਦੋਂ ਗੁਰੂ ਦੇ ਚਰਨਾਂ 'ਚ ਅਰਜ਼ੋਈ ਕਰਦਾ ਰਿਹਾ, ਅਰਦਾਸ ਕਰਦਾ ਰਿਹਾ, ਤੇ ਸਾਧ ਸੰਗਤ ਇੱਕ ਨਾ ਇੱਕ ਦਿਨ ਐਸਾ ਬੂਰ ਪੈਂਦਾ, ਐਸਾ ਫਲ ਪੈਂਦਾ, ਸਤਿਗੁਰੂ ਮਹਾਰਾਜ ਇਹੋ ਜਿਹਾ ਗਲ ਨਾਲ ਲਾਉਂਦੇ ਨੇ, ਬੰਦਾ ਦੂਰ ਕਿਤੇ ਨਹੀਂ ਜਾਂਦਾ, ਬੰਦਾ ਦੂਰ ਨਹੀਂ ਜਾਂਦਾ। ਸਾਡਾ ਫਰਜ਼ ਇਹ ਹੈ ਵੀ ਅਸੀਂ ਆਪ ਗੁਰੂ ਦੇ ਚਰਨਾਂ 'ਚ ਆ ਕੇ ਆਪ ਪਸ਼ਚਾਤਾਪ ਕਰਨਾ ਹੈ। ਸਾਡੇ ਕੋਲੋਂ ਮਹਾਰਾਜ ਗੁਨਾਹ ਹੋਏ ਨੇ, ਗਲਤੀਆਂ ਹੋਈਆਂ ਨੇ, ਪਰ ਸਤਿਗੁਰੂ ਤੇਰੇ ਚਰਨਾਂ ਦੇ ਵਿੱਚ ਆ ਗਏ ਹਾਂ। ਸਾਡਾ ਉਦਮ ਹੈ, ਅਸੀਂ ਉਦਮ ਕਰਾਂਗੇ, ਮਹਾਰਾਜ ਤੁਸੀਂ ਕਿਰਪਾ ਕਰਿਓ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਓ, ਕੰਮ ਕੋਈ ਨਹੀਂ ਰੁਕੇਗਾ। ਤੇ ਜੇ ਅਸੀਂ ਸਾਧ ਸੰਗਤ ਆਪਣੇ ਮਨ 'ਚ ਬੇਈਮਾਨੀਆਂ ਰੱਖਣੀਆਂ ਨੇ ਨਾ, ਜੇ ਆਪਣੇ ਮਨ ਦੇ ਵਿੱਚ ਇਹੋ ਗੱਲ ਰੱਖਣੀ ਆ ਵੀ ਸਾਡੀ ਕਮਾਈ ਜਿੱਥੋਂ ਮਰਜ਼ੀ ਆਵੇ, ਅਸੀਂ ਰਾਜੇ ਬਣ ਕੇ ਰਹੀਏ, ਅਸੀਂ ਦੁਨੀਆ ਦੇ ਵਿੱਚ ਟੌਰ ਦੀ ਜ਼ਿੰਦਗੀ ਜਿਊਈਏ, ਸਾਡੀ ਕਮਾਈ ਭਾਵੇਂ ਕਿਸੇ ਦਾ ਲਹੂ ਪੀ ਕੇ ਆਈ ਹੋਵੇ, ਭਾਵੇਂ ਕਿਸੇ ਨੂੰ ਤੰਗ ਕਰਕੇ ਪਰੇਸ਼ਾਨ ਕਰਕੇ ਕਿਸੇ ਦਾ ਜੀਣਾ ਦੁੱਭਰ ਕਰਕੇ ਆਈ ਹੋਵੇ, ਤੇ ਸਾਡੇ ਤੇ ਮਲਕ ਭਾਗੋ ਦੇ ਵਿੱਚ ਫਰਕ ਕੋਈ ਨਹੀਂ। ਮੈਂ ਬੇਨਤੀ ਕਰਾਂ, ਤੁਸੀਂ ਕਈਆਂ ਦੇ ਸਾਧ ਸੰਗਤ ਧੀਆਂ ਪੁੱਤ ਬਾਹਰ ਗਏ ਹੋਏ ਨੇ, ਇੱਕ ਨਾਲ ਨਹੀਂ ਬੜਿਆਂ ਨਾਲ ਕਹਾਣੀ ਵਾਪਰੀ ਹੋਏਗੀ। ਮੇਰਾ ਇੱਕ ਮਿੱਤਰ ਹੈ, ਉਹ ਸਾਧ ਸੰਗਤ ਜਦੋਂ ਕੈਨੇਡਾ ਗਿਆ ਨਾ, ਅੱਜ ਤੋਂ ਤਕਰੀਬਨ ਮੈਂ ਜੇ ਹਿਸਾਬ ਲਾਵਾਂ ਤੇ 7-8 ਵਰੇ ਪਹਿਲਾਂ ਦੀ ਗੱਲ ਹੈ, ਤੇ ਅੱਜ ਵੀ ਇਹੋ ਕੁਝ ਹੈ, ਅੱਜ ਵੀ ਸਾਧ ਸੰਗਤ ਇਹੋ ਹਾਲ ਹੈ, ਕੁਝ ਬਦਲਿਆ ਨਹੀਂ। ਉਹ 7-8 ਸਾਲ ਪਹਿਲਾਂ ਜਦੋਂ ਬਾਹਰ ਗਿਆ ਨਾ, ਤੇ ਉਹਨੇ ਕਿਸੇ ਜਗ੍ਹਾ ਦੇ ਉੱਤੇ ਕੰਮ ਕੀਤਾ, ਤੇ ਜਿਹਦੇ ਕੋਲੇ ਕੰਮ ਕੀਤਾ ਉਹ ਬੰਦਾ punjab ਦਾ ਹੈ, ਪੰਜਾਬੀ ਹੈ, ਪੰਜਾਬੀ ਬੋਲਣ ਵਾਲਾ ਹੈ। ਤੇ ਜਦੋਂ ਸਾਧ ਸੰਗਤ ਨੇ ਕੰਮ ਕੀਤਾ ਨਾ, ਤੇ ਉਹਦਾ 250 ਕੇ $300 ਮਾਰ ਲਿਆ, 250 ਕੇ $300 ਨੂੰ ਦਿੱਤਾ ਹੀ ਨਹੀਂ। ਤੇ ਸਾਧ ਸੰਗਤ ਹੁਣ ਉਹ ਬੰਦਾ ਜਿਹਨੇ ਗੁਰੂ ਪਿਆਰ ਵਾਲੇ ਹੈ ਵੀ ਪੰਜਾਬੀ, ਔਰ ਮੈਂ ਬੇਨਤੀ ਕਰਦੇ ਹਾਂ, ਗੁਰਦੁਆਰਾ ਸਾਹਿਬ ਦਾ ਪ੍ਰੈਜ਼ੀਡੈਂਟ ਨੂੰ ਆਖਦੇ ਸੀ, ਗੁਰਦੁਆਰਾ ਸਾਹਿਬ ਦਾ ਪ੍ਰਧਾਨ ਸੀ, ਜਿਹਨੂੰ ਲੋਕੀ ਜਾਂਦੇ ਨੂੰ ਕਹਿੰਦੇ ਪ੍ਰਧਾਨ ਜੀ ਆ ਗਏ। ਤੇ ਸਾਧ ਸੰਗਤ ਜੇ ਅਸੀਂ ਲੋਕਾਂ ਦੇ ਹੱਕ ਮਾਰਦੇ ਹਾਂ ਤੇ ਭਾਵੇਂ ਪ੍ਰਧਾਨ ਬਣ ਜਾਈਏ, ਭਾਵੇਂ ਕੁਝ ਵੀ ਬਣ ਜਾਈਏ, ਭਾਵੇਂ ਸਰਪ੍ਰਸਤ ਬਣ ਜਾਈਏ, ਭਾਵੇਂ ਚੇਅਰਮੈਨ ਬਣ ਜਾਈਏ, ਯਾਦ ਰੱਖਿਓ ਫਿਰ ਗੁਰੂ ਬਖਸ਼ੇਗਾ ਨਹੀਂ। ਫਿਰ ਜਿੱਥੋਂ ਗੁਰੂ ਕੱਢ ਕੇ ਲਿਆਉਂਦਾ ਹੈ ਨਾ, ਜਿੱਥੋਂ ਕੱਢ ਕੇ ਲਿਆ ਕੇ ਤੇ ਕੜਾਹੇ 'ਚ ਸਿੱਟਦਾ ਹੈ, ਖੂਹ ਦੇ ਵਿੱਚ ਪਾ ਕੇ ਉਹਨਾਂ ਨੂੰ ਤੇਲ ਪਾ ਕੇ ਗੁਰੂ ਸਾੜਦਾ, ਜਿਹੜੇ ਸਾਧ ਸੰਗਤ ਇਦਾਂ ਦੇ ਕੰਮ ਕਰਦੇ ਨੇ। ਤੇ ਜਿਨ੍ਹਾਂ ਦੇ ਅੱਗੇ ਖੜ ਕੇ ਗੁਰੂ ਨੇ ਗੱਲ ਆਖੀ ਤੇ ਸਾਡੇ ਤੇ ਉਹਨਾਂ ਦੇ ਵਿੱਚ ਫਰਕ ਕੋਈ ਨਹੀਂ। ਜੇ ਅਸੀਂ ਆਖੀਏ ਨਾ ਵੀ ਅਸੀਂ ਇਦਾਂ ਦੇ ਕਰਮ ਕਰਦੇ ਹਾਂ ਤੇ ਸਾਡੇ ਤੇ ਮਲਕ ਭਾਗੋ ਦੇ ਵਿੱਚ ਕੋਈ ਵੀ ਫਰਕ ਨਹੀਂ। ਮੈਂ ਕਹਿੰਦਾ ਤਾਂ ਬਾਅਦ ਵਿੱਚ ਫਿਰ ਵੀ ਸੁਧਰ ਗਿਆ ਸੀ, ਉਹ ਤਾਂ ਫਿਰ ਵੀ ਚੰਗੇ ਰਸਤੇ ਤੇ ਆ ਗਿਆ। ਅਸੀਂ ਕਿੰਨੇ ਬਾਣੀ ਦੇ ਬਚਨ ਸੁਣਦੇ ਹਾਂ, ਰੋਜ਼ ਕਿੰਨੇ ਬਾਣੀ ਦੇ ਬਚਨ ਸੁਣਦੇ ਆ, ਗੁਰੂ ਦੇ ਕੋਲੇ ਆਉਂਦੇ ਵੀ ਆ, ਬਚਨ ਵੀ ਸੁਣਦੇ ਆ, ਮੰਨਦੇ ਫਿਰ ਵੀ ਨਹੀਂ। ਤੇ ਫਿਰ ਅਸੀਂ ਚੰਗੇ ਹੋਏ ਕਿ ਮਲਕ ਭਾਗੋ ਚੰਗਾ ਹੋਇਆ?